ਗੌੜੀ ਬੈਰਾਗਣ ਤਿਪਦੇ ਉਲਟਤ ਪਵਨ ਚੱਕਰ ਖੱਟ ਭੇਦੇ ਸੁਰਤ ਸੁਨ ਅਨਰਾਗੀ ਆਵੇ ਨਾ ਜਾਏ ਮਰੇ ਨਾ ਜੀਵੇ ਤਾਸ ਖੋਜ ਬੈਰਾਗੀ ਮੇਰੇ ਮਨ ਮਨ ਹੀ ਉਲਟ ਸਮਾਨਾ ਗੁਰ ਪ੍ਰਸਾਦ ਅਕਲ ਪਈ ਅਵਰੈ ਨਾ ਤਰਥਾ ਬੇਗਾਨਾ ਰਹਾਉ ਨਿਵਰੈ ਦੂਰ ਦੂਰ ਭੁਨ ਨਿਵਰੈ ਜਿਨ ਜੈ ਸਾ ਕਰਮਾਨਿਆ ਲੌਤੀ ਕਾ ਜੈਸੇ ਭਇਆ ਬਰੇਡਾ ਜਿਨ ਪੀਆ ਤਿਨ ਜਾਣਿਆ ਤੇਰੀ ਨਿਰਗੁਣ ਕਥਾ ਕਾਇ ਸਿਉ ਕਹੀਐ ਐਸਾ ਕੋਈ ਬਬੇਕੀ ਕਹੋ ਕਬੀਰ ਜਿਨ ਦਿਆ ਪਲੀਤਾ ਤਿਨ ਤੈਸੀ ਝਲ ਦੇਖੀ ਗੌੜੀ ਤਹਿ ਪਾਵਸ ਸਿੰਧ ਤੂਪ ਨਹੀਂ ਸਹੀਆ ਤਹਿ ਉਤਪਤ ਪਰ ਲਉ ਨਾਹੀ ਜੀਵਨ ਮਿਰਤ ਨਾ ਦੁਖ ਸੁਖ ਵਿਆਪੈ ਸੋਨ ਸਮਾਦ ਦੂ ਤਹਿ ਨਹੀਂ ਸਹਿਜ ਕੀ ਅਕਤ ਕਥਾ ਹੈ ਨਿਰਾਰੀ ਤੁਲ ਨਹੀਂ ਚੜੈ ਜਾਏ ਨਾਮ ਕਾਤੀ ਹਲਕੀ ਲੱਗੈ ਨਾ ਭਾਰੀ ਰਹਾਉ ਅਰਧ ਉਰਧ ਦੂ ਤਹਿ ਨਹੀਂ ਰਾਤ ਦਿਨ ਸ ਤਹਿ ਨਹੀਂ ਜਲ ਨਹੀਂ ਪਵਨ ਪਾਵਕ ਫੁਨ ਨਹੀਂ ਸਤਗੁਰ ਤਹ ਸਮਾਹੀ ਅਗਮ ਅਗੋਚਰ ਰਹੈ ਨਿਰੰਤਰ ਗੁਰ ਕਿਰਪਾ ਤੇ ਲਹੀਐ ਕਹੋ ਕਬੀਰ ਬਲ ਜਾਉ ਗੁਰ ਆਪਣੇ ਸਤ ਸੰਗਤ ਮਿਲ ਰਹੀ ਐ ਗੌੜੀ ਪਾਪ ਪੁਨ ਦوئ ਬੈਲ ਬਸਾਹੀ ਪਵਨ ਪੂੰਜੀ ਪਰਗਾਸਿਓ ਤ੍ਰਿਸ਼ਨਾ ਗੂਣ ਭਰੀ ਘਟ ਭੀਤਰ ਇਨ ਬਿਦ ਟਾਂਡ ਬਸਾਯੋ ਐਸਾ ਨਾਇਕ ਰਾਮ ਹਮਾਰਾ ਸਗਲ ਸੰਸਾਰ ਕੀਓ ਬਨਜਾਰਾ ਰਹਾਉ ਕਾਮ ਕ੍ਰੋਧ ਦوئ ਭਏ ਜਗਾਤੀ ਮਨ ਤਰੰਗ ਬਟਵਾਰਾ ਪੰਚ ਤਤ ਮਿਲ ਦਾਨ ਨਵੇ ਰਹਿ ਟਾਂਡਾ ਉਤਰਿਓ ਪਾਰਾ ਕਹਿਤ ਕਬੀਰ ਸੁਨੋ ਰੇ ਸੰਤੋ ਅਬ ਐਸੀ ਬਨ ਆਈ ਘਾਟੀ ਚੜਤ ਬੈਲ ਇਕ ਥਾਕਾ ਚਲੋ ਗੋਨ ਛਿਟਕਾਈ ਗੌੜੀ ਪੰਚ ਪਦਾ ਪੇਵ ਕੜੈ ਦਿਨ ਚਾਰ ਹੈ ਸਹਰੜੈ ਜਾਣਾ ਅੰਦਾ ਲੋਕ ਨਾ ਜਾਣੀ ਮੂਰਖ ਈ ਆਣਾ ਕਹੋ ਡੱਡੀਆਂ ਬੰਦ ਐ ਧੰਨ ਖੜੀ ਪਾਹੂ ਘਰ ਆਏ ਮੁਕਲਾਉ ਆਏ ਰਹਾਉ ਉਹੋ ਜੇ ਦੀਸੈ ਖੂਹੜੀ ਕੌਣ ਲਾਜ ਵਹਾਰੀ ਲਾਜ ਘੜੀ ਸਿਓ ਤੂਟ ਪੜੀ ਉਠ ਚੱਲੀ ਪਨਿਹਾਰੀ ਸਾਹਿਬ ਹੋਏ ਦਇਾਲ ਕਿਰਪਾ ਕਰੇ ਆਪਣਾ ਕਾਰਜ ਸਵਾਰੇ ਤਾਂ ਸੁਹਾਗਣ ਜਾਣੀਐ ਗੁਰ ਸ਼ਬਦ ਵਿਚਾਰੇ ਕਿਰਤ ਕੀ ਬਾਂਦੀ ਸਭ ਫੇਰੈ ਦੇਖੋ ਵਿਚਾਰੀ ਇਸ ਨੂੰ ਕਿਆ ਆਖੀਐ ਕਿਆ ਕਰੇ ਵਿਚਾਰੀ ਭਈ ਨਰਾਸੀ ਉੱਠ ਚੱਲੀ ਚਿੱਤ ਬੰਦ ਨਾ ਧੀਰਾ ਹਰ ਕੀ ਚਰਨੀ ਲਾਗ ਰਹੋ ਤਜ ਸਰਨ ਕਬੀਰਾ ਗੌੜੀ ਜੋਗੀ ਕਹਿਹ ਜੋਗ ਭਲ ਮੀਠਾ ਅਵਰ ਨ ਦੂਜਾ ਭਾਈ ਰੁੰਡਿਤ ਮੁੰਡਿਤ ਏਕੈ ਸ਼ਬਦੀ ਇਹ ਕਹ ਸਿਧ ਪਾਈ ਹਰ ਬਿਨ ਭਰਮ ਭਲਾਨੀ ਅੰਦਾ ਜਾ ਪਹਿ ਜਾਉ ਆਪ ਛੁਟ ਕਾਵਨ ਤੇ ਬੰਦੇ ਬਹੁ ਫੰਦਾ ਰਹਾਉ ਜਹ ਤੇ ਉਪਜੀ ਤਹੀਂ ਸਮਾਨੀ ਇਹ ਵਿਦ ਵਿਸਰੀ ਤਬ ਹੀ ਪੰਡਤ ਗੁਣੀ ਸੂਰ ਹਮਦਾਤੇ ਇਹ ਕਹ ਬਦ ਹਮ ਹੀ ਜਿਸੈ ਬੁਝਾਏ ਸੂਈ ਬੂਝੈ ਬਿਨ ਬੂਝੇ ਕਿਉ ਰਹੀਐ ਸਤਗੁਰ ਮਿਲੈ ਅੰਧੇਰਾ ਚੂਕੈ ਇਨ ਬਿਦਮਾਨਕ ਲਹੀਐ ਤਜ ਬਾਵੇ ਦਹਨੇ ਬੇਕਾਰਾ ਹਰ ਪਦ ਡ੍ਰਿਹੜ ਕਰ ਰਹੀਐ ਕਹੋ ਕਬੀਰ ਗੂੰਗੈ ਗੁੜ ਖਾਇਆ ਪੂਛੇ ਤੇ ਕਿਆ ਕਹੀਐ ਰਾਗ ਗੌੜੀ ਪੂਰਬੀ ਕਬੀਰ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਜਹ ਕਛ ਅਹਾ ਤਹਾਂ ਕਿਛ ਨਾਹੀ ਪੰਜ ਤਤ ਤਹ ਨਾਹੀ ਏਡਾ ਪਿੰਗਲਾ ਸੁਖਮਨ ਬੰਦੇ ਏ ਅਵਗਣ ਕਤ ਜਾਹੀ ਤਾਗਾ ਟੂਟਾ ਗਗਨ ਬਿੰਸ ਗਿਆ ਤੇਰਾ ਬੂਲਤ ਕਹਾਂ ਸਮਾਈ ਇਹ ਸੰਸਾਰ ਮੋਕ ਅਨ ਦਿਨ ਬਿਆਪੈ ਮੋਕ ਕੋ ਕੋ ਨਾ ਕਹੈ ਸਮਝਾਈ ਰਹਾਉ ਜਹ ਵਰਪੰਡ ਪਿੰਡ ਤਹ ਨਾਹੀ ਰਚਨ ਹਾਰ ਤਹ ਨਾਹੀ ਜੋੜ ਨਹਾਰੂ ਸਦਾ ਅਤੀਤਾ ਇਹ ਕਹੀਐ ਕਿਸ ਮਾਹੀ ਜੋੜੀ ਜੁੜੈ ਨਾ ਤੋੜੀ ਟੂਟੈ ਜਬ ਲਗ ਹੋਏ ਬినాਸੀ ਕਾ ਕੋ ਠਾਕੁਰ ਕਾ ਕੋ ਸੇਵਕ ਕੋ ਕਾਹੂ ਕਹਿ ਜਾਸੀ ਕਹੋ ਕਬੀਰ ਲਿਵ ਲਾਗ ਰਹੀ ਹੈ ਜਹਾਂ ਬਸਤੇ ਦਿਨ ਰਾਤੀ ਵਾ ਕਾ ਮਰਮ ਓਹੀ ਪਰ ਜਾਣੈ ਉਹ ਤਉ ਸਦਾ ਅਬਨਾਸੀ ਗੌੜੀ ਸੁਰਤਿ ਸਿਮਰਤ ਦੁਏ ਕੰਨੀ ਮੁੰਦਾ ਪਰਮਿਤ ਬਾਹਰ ਖਿੰਥਾ ਸੁਨ ਗੁਫਾ ਮਹਿ ਆਸਨ ਬੈਸਣ ਕਲਪ ਵਿਵਰਜਿਤ ਪੰਥਾ ਮੇਰੇ ਰਾਜਨ ਮੈਂ ਬੈਰਾਗੀ ਜੋਗੀ ਮਰਤ ਨਾ ਸੋਗ ਬਿਯੋਗੀ ਰਹਾਉ ਖੰਡ ਬ੍ਰਹਮੰਡ ਮਹਿ ਸਿੰਘੀ ਮੇਰਾ ਬਟੂਆ ਸਭ ਜਗ ਪਸਮਾ ਧਾਰੀ ਤਾੜੀ ਲਾਗੀ ਤ੍ਰਿਪਲ ਪਲਟੀਐ ਝੂਟੈ ਹੋਏ ਪਸਾਰੀ ਮਨ ਪਵਨ ਦੋਏ ਤੂੰ ਬਾ ਕਰੀ ਹੈ ਜੁਗ ਜੁਗ ਸਾਰਜ ਸਾਜੀ ਫਿਰ ਭਈ ਤੰਤੀ ਟੂਟਸ ਨਾਹੀ ਅਨਹਦ ਕਿੰਗਰੀ ਬਾਜੀ ਸੁੱਨ ਮਨ ਮਗਨ ਭਏ ਹੈ ਪੂਰੇ ਮਾਇਆ ਡੋਲ ਨਾ ਲਾਗੀ ਕਹੋ ਕਬੀਰ ਤਾਂ ਕੋ ਪੁਨਰਪ ਜਨਮ ਨਹੀਂ ਜੇ ਲਗਯੋ ਬੈਰਾਗੀ ਪੌੜੀ ਗਾਜ ਨਾਭ ਗਾਜ ਦਾਸ ਗਾਜ 21 ਪੁਰੀਆ 1 ਤਨਾਈ 60 ਸੂਤ ਨਵ ਖੰਡ 72 ਪਾਠ ਲਗੋ ਅਦਕਾਈ ਗੈਬ ਨਾਮ ਨਮਾਹੋ ਕਰ ਛੋੜਿਆ ਜਾਏ ਜਲਾ ਹੋ ਰਹਾਉ ਗਜੀ ਨ ਮਿਨੀਏ ਤੋਲ ਨ ਤੁਲੀਏ ਪਾਚਨ ਸੇਰ ਅਢਾਈ ਜੋ ਕਰ ਪਾਚਨ ਬੇਗ ਨ ਪਾਵੇ ਝਗਰ ਕਰੇ ਕਰਹਾਈ ਦਿਨ ਕੀ ਬੈਠ ਖਸਮ ਕੀ ਬਰਕਸ ਇਹ ਬੇਲਾ ਕਾਤ ਆਈ ਛੂਟੇ ਕੁੰਡੇ ਪੀ ਗਏ ਪੁਰੀਆ ਚਲਿਓ ਜਲਾਹੋ ਰਸਾਈ ਛੋਸੀ ਨਲੀ ਤੰਤ ਨਹੀਂ ਨਿਕਸੈ ਨਤਰ ਰਹੀ ੳਰਜਾਈ ਛੋੜ ਪਸਾਰ ਈਹਾਂ ਰਹੋ ਬਪਰੀ ਕਹੋ ਕਬੀਰ ਸਮਝਾਈ ਗੌੜੀ ਏਕ ਜੋਤ ਏਕਾ ਮਿਲੀ ਕਿੰਬਾ ਹੋਏ ਮੋਹੋਏ ਜਿਤ ਘਟ ਨਾਮ ਨਾ ਊਪਜੈ ਫੂਟ ਮਰੈ ਜਨ ਸੋਏ ਸਾਵਲ ਸੁੰਦਰ ਰਾਮਈਆ ਮੇਰਾ ਮਨ ਲਾਗਾ ਤੋਹਿ ਰਹਾਉ ਸਾਥ ਮਿਲੈ ਸਿਧ ਪਾਈਐ ਕੇ ਇਹੋ ਜੋਗ ਕੇ ਭੋਗ ਦੋਹੋਂ ਮਿਲਕਾਰਜ ਉਪਜੈ ਰਾਮਨਾਮ ਸੰਜੋਗ ਲੋਗ ਜਾਣੈ ਇਹੋ ਗੀਤ ਹੈ ਇਹ ਤਉ ਬ੍ਰਹਮ ਵਿਚਾਰ ਜਿਉ ਕਾਂਸੀ ਉਪਦੇਸ਼ ਹੋਏ ਮਾਨਸਮਰਤੀ ਬਾਰ ਕੋਈ ਗਾਵੇ ਕੋ ਸੁਣੈ ਹਰ ਨਾਮਾ ਚਿਤ ਲਾਏ ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ ਗੌੜੀ ਜੀਤੇ ਯਤਨ ਕਰਤ ਤੇ ਡੂਬੇ ਭਵ ਸਾਗਰ ਨਹੀਂ ਤਾਰਿਓ ਰੇ ਕਰਮ ਧਰਮ ਕਰਤੇ ਬਹੁ ਸੰਜਮ ਹਮ ਬੁੱਧ ਮਨ ਜਾ ਰਿਓ ਰੇ ਸਾਸ ग्रास ਕੋ ਦਾਤੋ ਠਾਕੁਰ ਸੋ ਕਿਉ ਮਨਹੁ ਵਿਸਾਰਿਓ ਰੇ ਹੀਰਾ ਲਾਲ ਅਮੋਲ ਜਨਮ ਹੈ ਕੌਡੀ ਬਦਲੈ ਹਾਰਿਓ ਰੇ ਰਹਾਉ ਤ੍ਰਿष्णा ਤ੍ਰਿਖਾ ਭੂਖ ਭ੍ਰਮ ਲਾਗੀ ਹਿਰਦੈ ਨਾਏ ਵਿਚਾਰਿਓ ਰੇ ਹੁਨ ਮਤਮਾਨ ਹਿਰਿਓ ਮਨ ਮਾਹੀ ਗੁਰ ਕਾ ਸ਼ਬਦ ਨਾ ਧਾਰਿਓ ਰੇ ਸਵਾਦ ਲੋਭਤ ਇੰਦਰੀ ਰਾਸ ਪ੍ਰੇਰਿਓ ਮਾਦ ਰਸ ਲੈਤ ਬਿਕਾਰਿਓ ਰੇ ਕਰਮ ਭਾਗ ਸੰਤਨ ਸੰਗਾਨੀ ਕਾਸ਼ਟ ਲੋਹ ਉਧਾਰਿਓ ਰੇ ਤਾਵਤ ਜੋਨ ਜਨਮ ਭ੍ਰਮ ਥਾਕੇ ਅਬ ਦੁਖ ਕਰ ਹਮ ਹਾਰਿਓ ਰੇ ਕਹ ਕਬੀਰ ਗੁਰ ਮਿਲਤ ਮਹਾਰਸ ਪ੍ਰੇਮ ਭਗਤ ਨਿਸਤਾਰਿਓ ਰੇ ਗੌੜੀ ਕਾਲ ਬੂਤ ਕੀ ਹਸਤ ਨੀ ਮਨ ਬਉਰਾਰੇ ਚਲਤਰਚਿ ਉਹ ਜਗਦੀਸ ਕਾਮ ਸਵਾਏ ਗਜ ਬਸ ਪਰੇ ਮਨ ਬਉਰਾਰੇ ਅੰਕਸ ਸਹੇਉ ਸੀਸ ਵਿਕਾ ਬਾਚ ਹਰਾਚ ਸਮਝ ਮਨ ਬਉਰਾਰੇ ਨਿਰਪੈ ਹੋਏ ਨਾ ਹਰ ਭਜੇ ਮਨ ਬਉਰਾਰੇ ਗਹਿਓ ਨਾ ਰਾਮ ਜਹਾਜ ਰਹਾਉ ਮਰਕਟ ਮੁਸਤੀ ਅਨਾਜ ਕੀ ਮਨ ਬਉਰਾਰੇ ਲੀਨੀ ਹਾਤ ਪਸਾਰ ਛੂਟਨ ਕੋ ਸਹਸਾ ਪਰਿਆ ਮਨ ਬਉਰਾਰੇ ਨਾਚਿਓ ਘਰ ਘਰ ਬਾਰ ਜਿਉ ਨਰਨੀ ਸੂਟਾ ਗਹਿਓ ਮਨ ਬਉਰਾਰੇ ਮਾਇਆ ਇਹੋ ਬਿਵਹਾਰ ਜੈਸਾ ਰੰਗ ਕਸੁੰਭ ਕਾ ਮਨ ਬਉਰਾਰੇ ਤਿਉ ਪਸਰਿਓ ਪਾਸਾਰ ਨਾਮਨ ਕੋ ਤੀਰਥ ਘਨੇ ਮਨ ਬਉਰਾਰੇ ਪੂਜਨ ਕੋ ਬਹੁ ਦੇਵ ਕਹੋ ਕਬੀਰ ਛੂਟਨ ਨਹੀਂ ਮਨ ਬਉਰਾਰੇ ਛੂਟਨ ਹਰ ਕੀ ਸੇਵ ਗੌੜੀ ਅਗਨ ਨਾ ਦਹਿ ਪਵਨ ਨਹੀਂ ਮਗਨ ਤਸ ਕਰ ਨੀਰ ਨ ਆਵੇ ਰਾਮ ਨਾਮ ਧਨ ਕਰ ਸੰਚੌਨੀ ਸੋ ਧਨ ਕਤਹੀ ਨਾ ਜਾਵੇ ਹਮਰਾ ਧਨ ਮਾਦੋ ਗੋਬਨ ਧਰਨੀ ਧਰ ਇਹੈ ਸਾਰ ਧਨ ਕਹੀਐ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨਾ ਲਹੀਐ ਰਹਾਉ ਇਸ ਧਨ ਕਾਰਨ ਸਿਵ ਸੰਕਾਦਿਕ ਖੋਜਤ ਭਏ ਉਦਾਸੀ ਮਨਮਕੰਦ ਜਿਹ ਬਾ ਨਾਰਾਇਣ ਪਰੈ ਨਾਮ ਜਮ ਕੀ ਫਾਸੀ ਨੇ ਜੇ ਧਨ ਗਿਆਨ ਭਗਤ ਗੁਰ ਦੀਨੀ ਤਾਸ ਸਮਤ ਮਨ ਲਾਗਾ ਜਲਤ ਅੰਭ ਥੰਭ ਮਨ ਧਾਵਤ ਪਰਮ ਬੰਧਨ ਭਉ ਭਾਗਾ ਤਹਿ ਕਬੀਰ ਮਦਨ ਕੇ ਮਾਤੇ ਹਿਰਦੈ ਦੇਖ ਵਿਚਾਰੀ ਤੁਮ ਕਰ ਲੱਖ ਕੋਟ ਅਸਵ ਹਸਤੀ ਹਮ ਕਰ ਏਕ ਮਰਾਰੀ ਗਉੜੀ ਜਿਉ ਕਪ